Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਅਲਬਰਟਾ ਦੀ RCMP ਇੱਕ ਅਜਿਹੇ ਵਿਅਕਤੀ ਨੂੰ ਭਾਲ ਰਹੀ ਆ ਜਿਹੜਾ ਖਤਰਨਾਕ ਵੀ ਆ ਔਰ ਹੋ ਸਕਦਾ ਹਥਿਆਰਬੰਦ ਵੀ ਹੋਵੇ। ਇਹ ਦਰਅਸਲ ਗੱਲ ਕਾਫੀ ਦਿਨਾਂ ਦੀ ਆ। ਕੈਲਗਰੀ ਸ਼ਹਿਰ ਦੇ ਵਿੱਚ ਇੱਕ ਘਟਨਾ ਵਾਪਰੀ ਸੀਗੀ, ਜਿੱਥੇ ਇਹ ਦੋ ਵਿਅਕਤੀ ਜਿਹੜੇ ਸੀਗੇ ਜੀ, ਇਹਨਾਂ ਨੇ ਮਕਸਦ ਸੀਗਾ ਇਹਨਾਂ ਦਾ ਸਿਰਫ ਚੋਰੀ ਕਰਨ ਦਾ। ਦੋ ਵਿਅਕਤੀ ਜਿਹੜੇ ਕੰਮਕਾਰ ਕਰ ਰਹੇ ਸੀਗੇ ਸੜਕ ਦੇ ਉੱਤੇ, ਤਾਂ ਉਹਨਾਂ ਤੋਂ ਟਰੱਕ ਚੋਰੀ ਕਰਨਾ ਸੀਗਾ ਇਹਨਾਂ ਨੇ। ਕੀ ਕੀਤਾ, ਉੱਥੇ ਜਾ ਕੇ ਇਹਨਾਂ ਨੇ ਗੋਲੀ ਚਲਾਈ ਆ। ਉਹਦੇ ਵਿੱਚ ਇੱਕ ਵਿਅਕਤੀ ਜਿਹੜਾ ਸੀਗਾ ਉਹਦੀ ਮੌਤ ਹੋ ਜਾਂਦੀ ਆ ਤੇ RCMP ਨੇ ਬਾਅਦ ਦੇ ਵਿੱਚ ਇੱਕ ਵਿਅਕਤੀ ਜਿਹੜਾ ਫੜ ਲਿਆ ਗਿਆ ਸੀ ਉਹਨਾਂ ਵੱਲੋਂ, ਉਹਦਾ ਨਾਮ 35 ਸਾਲਾਂ ਦਾ ਜੀ ਆਰਥਰ ਵੇਨ ਪੈਨਰ ਆ ਔਰ ਉਹਨੂੰ ਫਸਟ ਡਿਗਰੀ ਮਰਡਰ ਨਾਲ ਚਾਰਜ ਕੀਤਾ ਗਿਆ ਔਰ ਏਅਰਡਰੀ ਦਾ ਰੈਜ਼ੀਡੈਂਟ ਸੀਗਾ ਬੰਦਾ ਜਿਹੜਾ ਮਾਰਿਆ ਗਿਆ, ਕੋਲਨ ਜੌਨ ਹੋ, ਤੇ ਨਾਲ ਦੀ ਨਾਲ ਉਹਦੇ ਤੇ ਅਟੈਂਪਟਡ ਮਰਡਰ ਦਾ ਵੀ ਚਾਰਜ ਲੱਗਾ ਦੂਸਰੇ ਵਿਅਕਤੀ ਨੂੰ ਮਾਰਨ ਦਾ। ਹੁਣ ਸਟ੍ਰੈਥਮੋਰ RCMP staff sergeant mark ਵੈਲਗੋਜ਼ ਹੋਰਾਂ ਦਾ ਕਹਿਣਾ ਹੈਗਾ ਕਿ ਇਹ ਦੋ ਵਿਅਕਤੀ ਸੀਗੇ ਜਿਹੜੇ ਰੋਬਰੀ ਲਈ ਇਹਨਾਂ ਦਾ ਮੇਨ ਮਕਸਦ ਸੀਗਾ। ਇਹਨਾਂ ਨੇ ਵਹੀਕਲ ਉੱਥੋਂ ਜਿਹੜਾ ਜੀ ਚੋਰੀ ਕੀਤਾ, ਪਰ ਉਹ RCMP ਨੇ ਬਾਅਦ ਦੇ ਵਿੱਚ ਡਿਸੇਬਲ ਕਰ ਦਿੱਤਾ ਸੀਗਾ। ਔਰ ਹੁਣ ਕਹਾਣੀ ਇਹ ਹੈ ਜੀ ਵੀ ਇਹ ਜਿਹੜਾ ਦੂਸਰਾ ਵਿਅਕਤੀ ਆ, ਇਹ ਉਹ ਕਹਿੰਦੇ ਵੀ ਹੋ ਸਕਦਾ ਕਿਤੇ ਵੀ ਲੁਕਿਆ ਹੋ ਸਕਦਾ। ਇੱਕ ਬੰਦਾ ਤੇ ਉਹਨਾਂ ਨੇ ਜਦੋਂ ਫੜਿਆ ਨਾ, ਉਹਦੇ ਲਈ ਉਹਨਾਂ ਨੂੰ ਐਡਮਿੰਟਨ ਦੀ ਪੁਲਿਸ ਨੇ ਹੈਲਪ ਕੀਤੀ RCMP ਨੂੰ ਤੇ ਉਹ ਬੰਦਾ ਫੜਿਆ ਗਿਆ। ਹੁਣ ਜਿਹੜਾ ਦੂਸਰਾ ਵਿਅਕਤੀ ਆ, ਉਹਦੀ ਭਾਲ ਜਾਰੀ ਆ, ਪਰ ਉਹਦਾ ਹਜੇ ਪਤਾ ਨਹੀਂ ਲੱਗ ਰਿਹਾ ਵੀ ਉਹ ਹੈ ਕਿੱਥੇ। ਪੁਲਿਸ RCMP ਜਾਣੀ ਕਿ ਕਹਿ ਰਹੀ ਆ ਉਸ ਬੰਦੇ ਨੂੰ ਵੀ ਭਾਈ ਤੂੰ ਆਪਣੇ ਆਪ ਹੀ ਜਾ ਕੇ ਤੇ ਪੁਲਿਸ ਕੋਲ ਪੇਸ਼ ਹੋ ਜਾ, ਵਰਨਾ ਉਹ ਕਹਿੰਦੇ ਵੀ ਅਸੀਂ ਜਦੋਂ ਵੀ ਉਹਨੂੰ ਟੇਕ ਡਾਊਨ ਕੀਤਾ ਜਾਂ ਜੋ ਗੱਲਬਾਤ ਹੁੰਦੀ ਆ ਉਹ ਅਸੀਂ ਸੇਫਲੀ ਕਰਾਂਗੇ। ਉਹ ਕਹਿੰਦੇ ਵੀ ਪਬਲਿਕ ਦੀ ਸੇਫਟੀ ਸਭ ਤੋਂ ਪਹਿਲਾਂ ਆ, ਬਾਕੀ ਗੱਲਬਾਤ ਬਾਅਦ ਵਿੱਚ ਆ। ਪਰ ਉਹ ਇਸੇ ਗੱਲ ਨੂੰ ਯਕੀਨੀ ਬਣਾਉਣ ਲਈ ਉਸ ਵਿਅਕਤੀ ਨੂੰ ਕਹਿ ਰਿਹਾ ਵੀ ਭਾਈ ਤੂੰ ਆਪਣੇ ਆਪ ਨੂੰ ਜਿਹੜਾ ਪੁਲਿਸ ਦੇ ਹਵਾਲੇ ਕਰ ਦੇ ਤਾਂ ਕਿ ਇਸ ਝੰਜਟ 'ਚ ਨਾ ਪੈਣਾ ਪਵੇ। ਹੈ ਉਹ ਹਥਿਆਰਬੰਦ ਆ ਔਰ ਪੁਲਿਸ ਦਾ ਕਹਿਣਾ ਕਿ ਖਤਰਨਾਕ ਵੀ ਆ। ਉਹਨੂੰ ਅਪਰੋਚ, ਉਹ ਕਹਿੰਦੇ ਵੀ ਕਿਸੇ ਵੀ ਵਿਅਕਤੀ ਨੇ ਇੱਦਾਂ ਉਹਨੂੰ ਅਪਰੋਚ ਨਹੀਂ ਕਰਨਾ, ਉਹ ਖਤਰਨਾਕ ਆ, ਕਿਸੇ ਲਈ ਵੀ ਘਾਤਕ ਸਿੱਧ ਹੋ ਸਕਦਾ ਆ। ਹੁਣ RCMP ਦਾ ਬਸ ਇਹੀ ਜ਼ੋਰ ਆ ਜੀ ਵੀ ਅਗਰ ਕਿਸੇ ਪਾਸੇ ਉਹ ਕਹਿੰਦੇ ਅਸੀਂ ਜੇ ਕਿਸੇ ਨੂੰ ਉਹਦੀ ਵੇਅਰ ਅਬਾਊਟਸ ਬਾਰੇ ਵੀ ਦੱਸਦੇ ਹਾਂ ਤੇ ਉਹਦੇ ਤੇ ਵੀ ਪੁਲਿਸ ਨੂੰ ਜਿਹੜਾ ਇਸ ਗੱਲ ਦਾ ਸ਼ੱਕ ਆ ਵੀ ਜੇ ਅਸੀਂ ਲੋਕਾਂ ਨੂੰ ਦੱਸਦੇ ਹਾਂ ਤੇ ਲੋਕਾਂ ਨੇ ਗਾਂਹ ਉਹਦੇ ਤਾਂ ਹੀ ਗੱਲ ਉੱਪਰ ਦੀ ਕਰ ਦੇਣੀ ਆ। ਸੋ ਉਹ ਕਹਿੰਦੇ ਵੀ ਅਸੀਂ ਇਹ ਮਤਲਬ ਰਿਸਕ ਨਹੀਂ ਲੈਣਾ ਚਾਹੁੰਦੇ, ਇਸ ਕਰਕੇ ਉਹ ਲੱਗੇ ਹੋਏ ਆ ਜਿੰਨੀ ਛੇਤੀ ਉਹ ਬੰਦਾ ਫੜ ਹੋਊਗਾ ਜੀ ਤੇ ਓਨਾ ਹੀ ਵਧੀਆ ਕੰਮ ਹੋਵੇਗਾ, ਤਾਂ ਕਿ ਲੋਕਾਂ ਦੀ ਜਾਨ ਜਿਹੜੀ ਆ ਉਹ ਸੁਰੱਖਿਅਤ ਰਵੇ। ਔਰ ਦੂਸਰੇ ਪਾਸੇ ਜੈਸਪਰ ਦੇ ਵਿੱਚ ਅੱਜ ਲੋਕੀ ਜਿਹੜੇ ਜੀ ਬੜੇ ਉਦਾਸੇ ਹੋਏ ਆਪਣੇ ਘਰਾਂ ਨੂੰ ਵਾਪਸ ਮੁੜੇ ਨੇ। ਬੜੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸੀਗੀਆਂ ਸੜਕਾਂ ਦੇ ਉੱਤੇ। ਪਿੱਛੇ ਜਿਹੇ ਅੱਗਾਂ ਕਰਕੇ ਉਹਨਾਂ ਦੇ ਘਰ ਜਿਹੜੇ ਸੀਗੇ ਬਰਬਾਦ ਹੋ ਗਏ ਔਰ ਕਾਫੀ ਨੁਕਸਾਨ ਹੋਇਆ। ਜਿਹੜੇ ਬਿਲਡਿੰਗਾਂ ਖੜ੍ਹੀਆਂ ਵੀ ਆ, ਉਹਨਾਂ ਦਾ ਵੀ ਨੁਕਸਾਨ ਆ ਕਾਫੀ। ਪਰ ਲੋਕ ਅੱਜ ਜਾ ਕੇ ਖੁਦ ਦੇਖ ਰਹੇ ਵੀ ਕਿੰਨਾ ਕੁ ਨੁਕਸਾਨ ਹੋਇਆ ਤੇ ਕਦੋਂ ਕੁ ਤਾਈਂ ਉਹ ਵਾਪਸ ਆਪਣੇ ਘਰਾਂ ਵਿੱਚ ਮੁੜ ਵਸੇਬੇ ਲਈ ਪਹੁੰਚਣਗੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।